ਆਹ ਦੇਖੋ ਜੀ, ਬਹੁਤ ਹੀ ਇੱਕ ਹਾਈਜੈਨਿਕ ਤੇ ਗਲਤ ਸੀਨ ਹੋ ਰਿਹਾ। ਅਪੋਲਾ ਮੰਨ ਨਹੀਂ ਰਿਹਾ। ਮੰਨ ਗਿਆ ਓਏ, ਮੰਨ ਗਿਆ ਬਈ, ਮੰਨ ਗਿਆ।
ਓਏ ਕਾਂ ਨਾ ਪਾ ਯਾਰ, ਉਹ ਬਾਬਾ ਹੋਊਗਾ, ਆਪਣਾ ਟਾਈਮ ਲਿਮਟਿਡ ਆ। ਸੀਨ ਹੋ ਗਿਆ, ਆਈ ਬਹਿ ਜਾ। ਓਏ ਕੰਬੀ ਦਾ ਤਾਰ ਕੱਛਾ ਨਾ ਤਾਰੀ ਬਸ।
ਓ ਭਰਾ ਹੋਏ ਐ ਕਰ ਲੈਣਾ ਮਾੜਾ ਜਿਹਾ।
ਹਾਂ ਹਾਂ, ਬਹਿ ਜਾ ਬਹਿ ਜਾ ਬਹਿ ਜਾ।
ਬਹਿ ਜਾ, ਬਹਿ ਜਾ।
ਲਾਈਟ ਮਾਰੋ ਉਹ
ਉਹ ਦਿਖਾ, ਉਹ ਤਾਂ ਦਿਖਾ ਥੋੜੀ ਜਿਹੀ।
ਕੀ ਦਿਖਾ? ਕੱਛਾ ਦਾ ਦਿਖਾ।
ਹੋਰ ਇਹਦਾ ਐ ਲੱਗਦਾ
ਥੋੜਾ ਕੱਛਾ ਦਾ ਦਿਖਾ ਯਾਰ। ਬੋਲ ਨੀਵੀਂ ਕਰ, ਥੋੜੀ ਨੀਵੀਂ ਕਰ ਇਹਨੂੰ।
ਹਾਂਜੀ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ Squid Game Punjab ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਸਾਡਾ ਤਾਂ ਚਲੋ ਇੱਕ ਐਕਸਪੈਰੀਮੈਂਟ ਹੀ ਸੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਉਹਦੇ ਵਾਸਤੇ ਬਹੁਤ ਬਹੁਤ thank you. ਅੱਜ ਤੁਹਾਡੇ ਨਾਲ ਇਹਦੇ ਕੁਝ ਬਿਹਾਈਂਡ ਦਾ ਸੀਨ ਸ਼ੇਅਰ ਕਰਦੇ ਹਾਂ, ਕਿਵੇਂ ਅਸੀਂ ਸਟਾਰਟ ਕਰਿਆ, ਕਹਾਣੀ ਕਿਵੇਂ ਲਿਖੀ, ਕਿਵੇਂ ਸਾਰਾ ਸਿਸਟਮ ਹੋਇਆ, ਹਨਾ। ਤਾਂ ਜੀ ਇਹਦੀ ਕਹਾਣੀ ਮੈਨੇ ਡਿਸਾਈਡ ਤਾਂ ਕਰ ਲਿਆ ਸੀ, ਦਸੰਬਰ 'ਚ ਡਿਸਾਈਡ ਕਰਿਆ ਸੀ ਜਦੋਂ ਅਸੀਂ Story ਆਫ ਅਸ ਕਰੀ, ਤੇ ਉਹ ਤੋਂ ਬਾਅਦ ਵੀ Squid Game ਵੀ ਕਰਾਂਗੇ ਅਸੀਂ।
ਓਏ ਬਿੱਟੂ, ਇਹਨੇ ਦੇਖੀ ਨਾਲੇ ਪਿਸਤੌਲ ਤੋੜਦਾ ਨਾਲੇ ਗੰਨ ਤੋੜਦੀ ਹੈ। ਆਹ ਬੰਦਾ ਦੇਖੋ ਬਈ, ਆਹ ਬੰਦਾ, ਇਹਦੇ ਕਦੇ ਭਰੋਸਾ ਨਾ ਕਰੋ ਜਦੋਂ ਇਹਨੂੰ ਸ਼ੂਟ ਤੇ ਲੈ ਕੇ ਜਾਂਦੇ ਹੋ ਕਦੇ ਵੀ, ਇਹ ਕੁਝ ਨਾ ਕੁਝ ਗੜਬੜੀ ਕਰਦਾ ਰਹਿੰਦਾ ਹੈ।
ਫਿਰ ਇਹਦੀ ਪ੍ਰੀ ਪ੍ਰੋਡਕਸ਼ਨ ਸਟੇਜ 'ਚ ਆ ਕੇ ਸਾਡੇ ਲਵੇ Story ਹੈਗੀ ਤੀ, ਚਲੋ ਡਰੈਸਾਂ ਵਗੈਰਾ ਵੀ ਸਾਨੇ ਕਰ ਲਈਆਂ ਅਰੇਂਜ, ਸਾਰਾ ਕੁਛ ਹੋ ਗਿਆ, mask ਵਗੈਰਾ, ਗਨਜ਼ ਵਗੈਰਾ ਸਾਰਾ ਕੁਛ ਹੋ ਗਿਆ ਅਰੇਂਜ। ਉਹ ਤੋਂ ਬਾਅਦ ਆਈ ਇਹਦੀ, ਮਤਲਬ ਮੈਂ ਚਾਹੁੰਦਾ ਸੀ ਜਦੋਂ ਸਾਨੇ ਕਹਾਣੀ ਲਿਖੀ ਹੋਤੀ ਉਹਦੀ, ਮੈਂ ਇਹੀ ਚਾਹੁੰਦਾ ਸੀਗਾ ਵੀ ਇਹਦਾ ਓਰੀਜਨਲ ਟੱਚ ਵੀ ਰਹੇ ਇਹ 'ਚ ਅਤੇ ਅਸੀਂ ਆਪਣਾ ਪੰਜਾਬੀ ਕੰਟੈਕਸਟ ਆ ਜਿਹੜਾ ਉਹ ਵੀ ਨਾਲ ਲੈ ਕੇ ਮੇਨਟੇਨ ਕਰਕੇ ਚੱਲੀਏ। ਅਤੇ ਤਾਂ ਹੀ ਅਸੀਂ ਚਾਹੁੰਦੇ ਸੀ ਵੀ ਇਹਦਾ ਪਹਿਲਾ ਗੇਮ ਆ ਜਿਹੜਾ ਉਹ ਅਸੀਂ ਰੈੱਡ ਲਾਈਟ ਗ੍ਰੀਨ ਲਾਈਟ ਹੀ ਰੱਖੀਏ, ਬਾਕੀ ਤਾਂ ਚਲੋ ਪੰਜਾਬੀ ਗੇਮ ਵੀ ਵਿੱਚ ਐਡ ਕਰ ਲਾਂਗੇ, ਵਿੱਚ ਇੱਕ ਅੱਧਾ ਉਹਦਾ ਵੀ ਲੈ ਲਾਂਗੇ। ਤਾਂ ਐਵੇਂ ਅਸੀਂ ਮੇਨਟੇਨ ਕਰਕੇ ਚੱਲੇ। ਤਾਂ ਪਹਿਲਾ ਗੇਮ ਜੋ ਰੈੱਡ ਲਾਈਟ ਗ੍ਰੀਨ ਲਾਈਟ ਉਹ ਅਸੀਂ ਕਰਨਾ ਤੀ ਸ਼ੂਟ। ਹੁਣ ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਤਾਂ ਉਹੋ ਜਿਹੀ location ਦੇਖੀ, ਕਈ ਲੋਕੇਸ਼ਨਾਂ ਦੇਖੀਆਂ ਸਾਨੇ ਸਾਡੇ ਕਾਲਜ 'ਚ ਵੀ।
ਸਾਰੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਮੇਲੇ ਨੂੰ ਹੋਰ ਵੀ ਸਕਸੈਸਫੁਲ ਬਣਾ ਦਿੱਤਾ।
ਚਲੋ ਸਾਨੂੰ ਇੱਕ location ਪਸੰਦ ਆ ਗਈ ਬਾਹਰ ਕਿਤੇ, ਉਹ ਸਾਨੇ ਕਰ ਲਈ ਡਨ। ਉਹ ਤੋਂ ਬਾਅਦ ਆ ਗਈ ਉਹਦਾ VFX work. ਉਹਨੇ ਸਾਨੂੰ ਬਹੁਤ ਬੜਾ ਦੁਖੀ ਕਰਿਆ, ਸਾਨੂੰ ਤਾਂ ਕੀ ਮੈਨੂੰ ਬੜਾ ਦੁਖੀ ਕਰਿਆ ਉਹਨੇ। ਚਲੋ ਜੀ ਹੁਣ ਉਹਦੀ VFX supervision ਸਾਨੇ ਕਰੀ, ਉਹ ਵੀ ਔਖਾ ਸੌਖਾ ਹੋ ਗਿਆ, ਚਲੋ ਉਹ ਵੀ ਮੇਨਟੇਨ ਮੈਨੇ ਕਰ ਲਿਆ।
ਹੁਣ ਵਾਰੀ ਆਈ ਅਸੀਂ ਇਸ ਵਾਰ ਅਸੀਂ ਚਾਹੁੰਦੇ ਸੀ ਵੀ ਅਸੀਂ ਗ੍ਰੀਨ ਸਕਰੀਨ ਦੀ ਜਗ੍ਹਾ ਅਸੀਂ ਬਲੂ ਸਕਰੀਨ ਨੂੰ ਯੂਜ਼ ਕਰੀਏ, ਡਿਊ ਟੂ ਕਲਰ ਐਕੂਰੇਸੀ, ਨਾਲੇ ਥੋੜ੍ਹਾ ਜਿਹਾ ਉਹ 'ਚ ਹੀ ਵਧੀਆ ਆ ਜਾਂਦਾ, ਮਤਲਬ ਟੱਚ ਵਧੀਆ, VFX ਵਧੀਆ ਕੱਟਦੇ ਨੇ ਉਹ 'ਚ। ਸੋ ਇਸ ਵਾਰ ਅਸੀਂ ਫਿਰ ਬਲੂ ਸਕਰੀਨ ਦਾ ਹੀ ਸੋਚਿਆ ਵੀ ਅਸੀਂ ਉਹੀ ਯੂਜ਼ ਕਰਾਂਗੇ। ਅਤੇ ਇਸ ਵਾਰ ਸਾਨੂੰ ਪੈਂਪਲੇਟ ਵੀ ਬਹੁਤ ਵੱਡੇ ਚਾਹੀਦੇ ਤੇ ਸਾਨੂੰ ਬਹੁਤ ਮਤਲਬ ਖਾਸਾ ਲੌਂਗ ਏਰੀਆ ਅਸੀਂ ਕਵਰ ਕਰਨਾ, ਤਾਂ ਕਰਕੇ ਸਾਨੂੰ ਪੈਂਪਲੇਟ ਵੀ ਬਹੁਤ ਵੱਡੇ ਪੈਨਲ ਚਾਹੀਦੇ ਸੀ। ਤੋ ਪਹਿਲਾਂ ਤਾਂ ਅਸੀਂ ਸੋਚਿਆ ਔਨਲਾਈਨ ਔਡਰ ਕਰਦੇ ਹਾਂ, ਫਿਰ ਸੋਚਿਆ ਥੋੜ੍ਹਾ ਜਿਹਾ ਬਜਟ ਹਿੱਲ ਜੂਗਾ, ਫਿਰ ਅਸੀਂ ਉਹਨੂੰ ਮਗਨ ਨੇ ਅਤੇ ਮੈਨੇ ਸਾਨੇ ਘਰੇ ਰੈਡੀ ਕਰਿਆ ਸਾਰਾ ਉਹਦਾ VFX ਦਾ ਜਿੰਨਾ ਵੀ।
VFX ਦਾ ਕੰਮ, ਬਲੂ ਸਕਰੀਨਾਂ ਹੋ ਰਹੀਆਂ ਨੇ ਰੈਡੀ। ਐਂ ਜਗਾੜੇ ਲਾਣੇ ਪੈਂਦੇ ਨੇ, ਜ਼ਿਆਦਾ ਬਜਟ ਜ਼ਿਆਦੇ ਹੋ ਜੇ ਤੇ ਜੇਬ 'ਚ ਕੁਛ ਹੋਵੇ ਨਾ, ਜੇਬ 'ਚ ਕੁਛ ਹੋਵੇ ਨਾ, ਫਿਰ ਐਂ ਕੰਮ ਕਰਨਾ ਪੈਂਦਾ ਬਈ। ਉਹ ਸਾਲਾ ਬੇਇੱਜ਼ਤੀ ਥੋੜੀ ਕਰ ਰਿਹਾ ਮੈਂ, ਮੈਂ ਤਾਂ ਲੋਕਾਂ ਨੂੰ ਦੱਸ ਰਿਹਾ ਵੀ ਜੇ ਜਿਹੜੇ ਬੰਦੇ ਨੇ ਕੁਛ ਕਰਨਾ ਹੁੰਦਾ ਉਹ ਕਿਵੇਂ ਵੀ ਕੁਛ ਕਰ ਸਕਦਾ, ਤੇ ਜਿਹੜੇ ਨੇ ਕਰਨਾ ਨਹੀਂ ਉਹ ਤਾਂ ਫਿਰ ਐਂ ਬਹਾਨੇ ਲਾਊ ਯਾਰ ਵੀ ਪੈਸਾ ਨਹੀਂ ਸੀ ਬਈ, ਗਰੀਬੀ ਹੁੰਦੀ ਆ ਬੰਦੇ ਲਵੇ, ਬੰਦਾ ਕੁਛ ਗਰੀਬੀ 'ਚ ਕਰ ਨਹੀਂ ਸਕਦਾ।
ਹੁਣ ਗੱਲ ਕਰਦੇ ਹਾਂ ਜੀ ਮੇਨ ਪਲੇਅਰ ਰੂਮ ਸੀਨ ਬਾਰੇ। ਚਲੋ ਉਹ 'ਚ ਸਾਨੂੰ ਸੀਨ ਪਰਫੋਰਮ ਕਰਨ 'ਚ ਤਾਂ ਐਜ਼ ਸੱਚ ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ, ਪਰ ਮੇਨ ਦਿੱਕਤ ਜਿਹੜੀ ਹੈਗੀ ਤੀ ਕਾਸਟ ਨੂੰ ਹੈਂਡਲ ਕਰਨਾ, ਕਿਉਂਕਿ ਸਾਰੇ ਨੋਨ ਐਕਟਰ ਸੀਗੇ, ਸਾਰਿਆਂ ਨੂੰ ਘਰ ਦੇ ਕੰਮ ਹੋ ਜਾਂਦੇ ਨੇ, ਤਾਂ ਕਰਕੇ ਬਹੁਤ ਮਤਲਬ ਟਾਈਮ ਸਾਡਾ ਬਹੁਤ ਲੱਗ ਗਿਆ ਤੀ ਇਹ ਸੀਨਾਂ ਨੂੰ ਸ਼ੂਟ ਕਰਨ 'ਚ, ਕਿਉਂਕਿ location ਵੀ ਦੇਖਣਾ ਪੈਂਦਾ ਜੀ, ਕਈ ਵਾਰ ਬਿਜ਼ੀ ਹੁੰਦੀ ਹੈ location, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਤਾਂ ਕਰਕੇ ਉਹ 'ਚ ਥੋੜ੍ਹਾ ਜਿਹਾ ਡਿਲੇ ਹੋ ਗਿਆ ਸੀਗਾ।
ਆਹ ਦੇਖੋ ਜੀ, ਹੋ ਰਿਹਾ ਸ਼ੂਟ। ਸਾਡੇ ਡਾਇਰੈਕਟਰ ਸਾਹਿਬ ਇੱਧਰ ਰਿਐਕਸ਼ਨ ਤੇ ਐਕਸਪ੍ਰੈਸ਼ਨ ਸਾਰਾ ਕੁਝ ਦੱਸ ਰਹੇ ਨੇ। ਤੇ ਉਹ ਦੇਖੋ ਬੇਲੀ ਜਨਤਾ ਹੈ, ਕੋਈ ਫਿਕਰ ਫਾਕਾ ਪੜੇ ਨੇ ਮਰੇ ਹੋਏ ਕੁੱਤੇ ਵਾਂਗੂ। ਪਾਲੀ, ਕੀ ਹਾਲ ਹੈ ਓਏ? ਹਾਂਜੀ ਸਾਕਸ਼ੀ ਜੀ, ਤੁਹਾਨੂੰ ਸਾਡੇ ਨਾਲ ਕੰਮ ਕਰਕੇ ਕਿਵੇਂ ਲੱਗ ਰਿਹਾ ਹੈ? ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗਾ? ਕੋਈ ਦੁੱਖ ਤਕਲੀਫ? ਧੰਨਵਾਦ ਜੀ।
ਕੀ ਹੋ ਗਿਆ?
ਇਹ ਭੈਣ ਚੋਦਾ ਬਈ ਸਿਰੇ ਦਾ ਚਲਾ, ਤੂੰ ਚਲਾ।
ਖਿੱਚ ਕੇ ਆਣ ਦੇ, ਆਣ ਦੇ, ਆਣ ਦੇ।
ਉਹ ਤੋਂ ਬਾਅਦ ਗੱਲ ਕਰਦੇ ਹਾਂ ਜੀ, ਅਸੀਂ ਦੋ ਸਕੂਲਾਂ ਵਿੱਚ ਵੀ ਸ਼ੂਟ ਕੀਤਾ ਤੇ ਇੱਕ ਤਾਂ ਹੈਗਾ ਤੀ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦਾ ਹੀ ਸੀਗਾ ਤੇ ਦੂਜਾ ਸਕੂਲ ਹੈਗਾ ਸੀਗਾ ਪੰਮਣ ਮਾਜਰੇ ਪਿੰਡ ਦਾ ਸਕੂਲ ਸੀਗਾ, ਪੰਜਾਬ ਪਬਲਿਕ ਸਕੂਲ ਸਮਥਿੰਗ ਕੁਝ ਨਾਮ ਹੈਗਾ ਸੀਗਾ ਸਕੂਲ ਦਾ। ਤਾਂ ਸਾਨੇ ਉਹਨਾਂ ਤੋਂ ਪਰਮਿਸ਼ਨਾਂ ਲਈਆਂ ਤੇ ਚਲੋ ਉਹ ਵੀ ਚਲੋ ਹੋ ਗਿਆ ਸੀਗਾ। ਪਰ ਇੱਕ ਸੀਨ ਅਸੀਂ ਸਾਡੇ ਆਪਣੇ ਕਾਲਜ 'ਚ ਵੀ ਕਰ ਰਹੇ ਸੀ, ਪਰ ਇਹ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ, ਪਤਾ ਨਹੀਂ ਕੀ ਹੋ ਗਿਆ। ਉਹ ਸੀਨ ਸ਼ੂਟ ਅਸੀਂ ਮਤਲਬ ਅੱਧਾ ਸੀਨ ਸਾਨੇ ਸ਼ੂਟ ਕਰ ਲਿਆ ਸੀਗਾ ਉਹ, ਪਰ ਥੋੜ੍ਹਾ ਜਿਹਾ ਇਸ਼ੂ ਹੋ ਗਿਆ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਸਾਨੂੰ ਮਤਲਬ ਵਿੱਚੇ ਰੁਕਣਾ ਪੈ ਗਿਆ ਉਹਦਾ ਸ਼ੂਟ, ਉਹ ਪੂਰਾ ਹੀ ਨਹੀਂ ਹੋ ਪਾਇਆ ਸੀਨ। ਅਤੇ ਉਹ ਤੋਂ ਬਾਅਦ ਸਾਡੀ ਬਹਿਸਬਾਜ਼ੀ ਜ਼ਿਆਦਾ ਹੋ ਗਈ ਕਾਲਜ ਮੈਨੇਜਮੈਂਟ ਨਾਲ, ਤਾਂ ਕਰਕੇ ਉਹ ਸੀਨ ਉੱਥੇ ਹੀ ਰਹਿ ਗਏ। ਫਿਰ ਉਹ ਚਲੋ ਸਾਨੇ ਦੁਬਾਰਾ ਉਹ ਸੀਨ ਸ਼ੂਟ ਕਰ ਲਏ, ਪਰ ਉਹ ਮਤਲਬ ਉਹ ਚੀਜ਼ ਨਹੀਂ ਬਣੀ ਜੋ ਅਸੀਂ ਪਹਿਲਾਂ ਬਣਾਉਣੀ ਚਾਹੁੰਦੇ ਸੀਗੇ, ਪਰ ਫਿਰ ਵੀ ਚਲੋ ਵਧੀਆ ਹੋ ਗਿਆ ਸੀਗਾ।
ਇੰਨੀ ਇੰਸਪੀਰੇਸ਼ਨ ਕਿੱਥੋਂ ਆਉਂਦੀ ਹੈ? ਇੰਸਪੀਰੇਸ਼ਨ ਪਤਾ ਕਿੱਥੋਂ ਮਿਲਦੀ ਹੈ? ਜਦੋਂ ਤੁਹਾਨੂੰ ਜਨਤਾ ਐਂ ਜੇ ਸੋਚਦੀ ਹੁੰਦੀ ਹੈ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਜਾਂ ਇਹਨਾਂ ਕੁਝ ਨਹੀਂ ਹੋਣਾ, ਹੁਣ ਓਵਰ ਹੋ ਗਿਆ, ਬਸ ਖਤਮ ਹੋ ਗਿਆ। ਜਿੱਤਣ ਦਾ ਨਜ਼ਾਰਾ ਉਦੋਂ ਆਉਂਦਾ ਹੁੰਦਾ ਜਦੋਂ ਸਾਰੇ ਦੁਨੀਆ ਚਾਹੁੰਦੀ ਹੋਵੇ ਤੁਸੀਂ ਹਾਰ ਜਾਓ, ਬਸ ਇਹੀ ਇੰਸਪੀਰੇਸ਼ਨ ਹੈ ਤੁਹਾਡੀ।
ਓਏ ਹੁਣ ਮੈਂ ਦੱਸਦਾ, ਸਾਈਡ ਤੇ ਖੜੋ ਸਾਰੇ। ਪਾਲੀ ਯਾਰ, ਤੂੰ ਪਿੱਛੇ ਖੜ, ਮੈਂ ਤੈਨੂੰ ਕਹਿ ਰਿਹਾ, ਤੂੰ ਮੇਰੇ ਮੂਹਰੋਂ ਆਇਆ, ਤੂੰ ਪਿੱਛੇ ਨਹੀਂ ਖੜਾ, ਤੂੰ ਤਾਂ ਮੂਹਰੇ ਖੜਾ ਪਹਿਲੀ, ਮੇਰੇ ਪਿੱਛੇ ਖੜ, ਜਿਵੇਂ ਪਿੱਛੇ ਪਾ ਗਿਆ। ਚੱਲ ਚੱਲ ਜਿੱਤੇ ਲਵੇ ਪਾ ਗਿਆ। ਚਲੋ ਖੜੋ ਖੜੋ ਖੜੋ। ਚਲੋ ਸਹੀ ਆ, ਕੋਲੇ ਚਲੋ ਥੋੜਾ। ਤੁਸੀਂ ਨਾ ਹਿੱਲੋ, ਤੁਸੀਂ ਸਾਰੇ ਇੱਧਰ ਹੋ ਜਾਓ। ਚੱਲ ਹਲਕੇ ਹਲਕੇ ਸਾਸ਼ੀ ਇੱਧਰ ਹੋ। ਬਸ ਠੀਕ ਆ। ਤੂੰ ਮਾਰ ਇੱਧਰ ਹੋ ਥੋੜਾ ਥੋੜਾ ਹੋਰ। ਓ ਯਾਰ ਬਾਈ, ਤੂੰ ਇੱਧਰ ਆਇਆ ਵਿਚਾਲੇ, ਥੋੜਾ ਜਿਹਾ ਵਿਚਾਲੇ ਆਇਆ ਇਹਦੇ ਨਾਲ ਪਾਲੀ ਦੇ ਜਿੱਥੇ ਲੱਗੇ। ਬਸ ਉਰੇ ਠੀਕ ਆ, ਸਾਰੇ ਓਕੇ ਆ ਰਹੇ ਨੇ। ਨਹੀਂ ਕੱਟਦਾ, ਇੱਧਰੋਂ ਜਾ ਕੇ ਜਾ ਕੇ ਇੱਧਰੋਂ ਆ ਗਈ। ਠੀਕ ਆ, ਖੜੋ ਬਿੱਟੂ ਯਾਰ, ਖੜਾ।
mask ਨਹੀਂ ਸਹੀ ਨਹੀਂ ਯਾਰ
ਕੋਈ।
ਖੜੇ ਜਾਣਾ। ਹਾਂ, ਇਹ ਨਾਲ ਇਹਨੂੰ ਪੁੱਛ ਲੈ ਪਹਿਲਾਂ ਤਾਂ ਠੀਕ ਹੈ।
ਹਾਂ ਬਈ, ਬਹੁਤ ਗਰਮੀ ਹੈ ਮੇਰਾ ਵੀਰਾ। ਇੱਕ ਸੀਨ ਨੂੰ ਦੂਜੀ ਦੂਜੀ ਵਾਰ ਸ਼ੂਟ ਕਰਾ ਰਹੇ ਆ ਸਾਡੇ ਤੋਂ।
ਇਹ ਹਾੜੀ ਵਿੱਚ ਸ਼ੂਟ ਕਰਨਾ ਪੈ। ਆ ਦੇਖੋ ਗਾਇਜ਼, ਮੈਂ ਚੜ ਗਿਆ ਇੱਥੇ ਆਹ ਕੋਠੇ ਤੇ।
ਹਾਂਜੀ, ਤਾਂ ਅਗਲਾ ਸੈਸ਼ਨ ਹੈਗਾ ਤੀ ਸਾਡਾ ਡਬਿੰਗ ਸੈਸ਼ਨ, ਜੋ ਸਾਡਾ ਸਾਰਾ ਸ਼ੂਟ ਕੰਪਲੀਟ ਹੋ ਗਿਆ। ਅਸੀਂ ਸਾਰੇ ਸੀਨਾਂ ਦੀ ਦੁਬਾਰਾ ਤੋਂ ਡੱਬ ਕਰਿਆ ਵੀ ਅਸੀਂ ਚਾਹੁੰਦੇ ਸੀ ਵੀ ਪੂਰਾ ਕੰਮ ਸੋਹਣਾ ਲੱਗੇ ਸੁਣਨ 'ਚ, ਵੀ ਜੇ ਕੋਈ ਸ਼ਬਦ ਉੱਥੇ ਰਹਿ ਵੀ ਗਿਆ ਤਾਂ ਉਰੇ ਪੂਰਾ ਕਰ ਦਾਂਗੇ। ਤਾਂ ਅਸੀਂ ਇਹਦੀ ਡਬਿੰਗ ਕਰੀ, ਸਾਰੇ ਇਕੱਠੇ ਹੋਏ ਪਏ। ਉਹ ਵੀ ਡਬਿੰਗ ਕਰਨ ਦਾ ਵੀ ਤੁਹਾਨੂੰ ਦਿਖਾਉਂਦੇ ਕਿਵੇਂ ਕਰੀ ਸਾਨੇ।
ਓਏ ਬੰਦ ਰੱਖੀ, ਮੈਂ ਡਬਿੰਗ ਸਟਾਰਟ ਕਰ।
ਨਾਲ ਵੀ ਸਾਡਾ ਸਟਾਈਲ ਮਾਰਦਾ ਹੋਇਆ ਵਾਲਾਂ ਦਾ। ਐ ਨਹੀਂ ਮੁੱਟਦੇ, ਐ ਨਹੀਂ ਮੁੱਟਦੇ ਆ ਨਾ ਨਾ ਓਏ,
ਥੋੜਾ।
समझ नहीं आ रहा क्या बोल रहे हो।
ਆ ਸਮਝ ਤੈਨੂੰ ਇੱਕ ਮਿੰਟ ਚ ਵੀ ਤੇਰੇ ਚਾਪੜੇ ਪੈਣ ਲੱਗ ਗਏ।
ਔਕਾਤ ਚ ਰਹਿ।
ਸਾਲਿਆ, ਤੈਨੂੰ 3 ਮਹੀਨੇ ਹੋ ਗਏ ਲੁਕਦੇ ਫਿਰਦੇ ਨੂੰ।
ਹਾਂਜੀ ਦੋਸਤੋ, ਸਾਡਾ ਹੋ ਚੱਲਿਆ ਸ਼ੂਟ ਕੰਪਲੀਟ। ਆ ਦੇਖੋ ਸਾਡੇ ਡਾਇਰੈਕਟਰ ਸਾਹਿਬ ਕਿਵੇਂ ਬਈ? ਹੈਲੋ।
ਸਤਿ ਸ਼੍ਰੀ ਅਕਾਲ ਜੀ। ਬਸ ਹੋ ਗਿਆ ਲਾਸਟ ਸ਼ੂਟ ਕੰਪਲੀਟ ਤੇ ਵੀਡੀਓ ਹੁਣ ਧਮਾਕੇ।
ਆ ਸਾਡੇ ਆਰਟਿਸਟ ਪਾਲੀ ਸਿੰਘ, ਇਹਦਾ ਨਾਮ ਹੈ ਭੋਲਾ ਸਿੰਘ। ਆ ਬਾਈ ਆਪਦਾ ਨਾਮ ਆਪ ਦੱਸਣਗੇ।
ਮੈਂ ਰਾਏ ਸਰਦਾਰ।
ਰਾਏ ਸਰਦਾਰ ਬਾਈ। ਤੇ ਇੱਕ ਬੰਦਾ ਸਾਡਾ ਹੋਰ ਤੀ ਆਈ ਬਾਈ ਇੱਧਰ, ਕੀ ਨਾਮ ਉਹਦੀ ਸਾਇਲੇ ਦਾ ਬਾਈ ਦਾ?
ਯਾਦੀ ਜੋਕਾ।
ਯਾਦੀ ਜੋਕਾ। ਜ਼ਮੀਨ ਬੰਜਰ ਤੇ ਔਲਾਦ ਕੰਜਰ, ਰੱਬ ਕਿਸੇ ਨੂੰ ਨਾ ਦੇਵੇ।
ਇਹ ਐ ਫੋਨ ਚੱਕ ਕੇ ਤੂੰ ਕਹਿੰਦੇ ਨੇ ਬਲੌਗ ਮੈਂ ਕਰਦਾ ਕਰਦਾ ਕਰਦਾ, ਕੀ ਤੇਰੀ ਕਰਦਾ ਤੂੰ?